ਹਾਂਜੀ, ਡੀਸੀ ਦਫ਼ਤਰ ਸੰਗਰੂਰ ਤੋਂ ਫੇਰ ਫੋਨ ਆ ਗਿਆ ਕਿ ਤੁਹਾਡੀ ਮੀਟਿੰਗ ਹੈ ਜਿਹੜੀ ਚੌਵੀ ਤਰੀਕ ਵਾਲੀ ਸਰਕਾਰ ਦੇ ਨਾਲ, ਵਿੱਤ ਮੰਤਰੀ ਦੇ ਨਾਲ, ਸਿਹਤ ਵਿਭਾਗ ਦੀਆਂ ਮੰਗਾਂ ਵਾਸਤੇ, ਸਿੱਖਿਆ ਵਿਭਾਗ ਦੀਆਂ ਮੰਗਾਂ ਵਾਸਤੇ, ਪੋਸਟਾਂ ਵਾਸਤੇ, ਮਾਸਟਰ ਕੇਡਰ, ਲੈਕਚਰਾਰ, ਸਹਾਇਕ ਪ੍ਰੋਫੈਸਰ, ਉਮਰ ਹੱਦ ਛੋਟ ਤੇ ਪਚਵੰਜਾ ਵਾਲੀਆਂ ਇਹਨਾਂ ਸਾਰੀਆਂ ਮੰਗਾਂ ਤੇ ਜਿਹੜੀ ਮੀਟਿੰਗ ਹੋਣੀ ਸੀ ਉਹ ਫੇਰ ਅੱਗੇ ਪਾ ਦਿੱਤੀ ਹੈ। ਬਹੁਤ ਦੁੱਖ ਦੀ ਗੱਲ ਹੈ, ਦੀਵਾਲੀ ਦਾ ਤੋਹਫਾ ਪਰੇ ਰਿਹਾ, ਕੋਈ ਪੋਸਟਾਂ ਦੇਣੀਆਂ ਪਰੇ ਰਹੀਆਂ, ਸਗੋਂ ਮੀਟਿੰਗਾਂ ਵੀ ਰੱਦ ਕੀਤੀਆਂ ਜਾ ਰਹੀਆਂ ਨੇ। ਤੁਸੀਂ ਬੜੇ ਬੇਰੁਜ਼ਗਾਰ ਸਾਥੀ ਜਿਹੜੇ ਸੰਯਮ ਵਾਲੇ ਹੋ, ਬੜੇ ਸਬਰ ਵਾਲੇ ਹੋ, ਤੁਹਾਡੇ 'ਚ ਬਹੁਤ ਵੱਡਾ ਸਬਰ ਕਰਨ ਦਾ ਜੇਰ ਹੈ। ਆਰਾਮ ਦੇ ਨਾਲ ਬੈਠੇ ਤੁਸੀਂ ਉਡੀਕ ਰਹੇ ਹੋ। ਸਾਢੇ ਤਿੰਨ ਸਾਲਾਂ ਤੋਂ ਇਕੱਤੀ ਦਸੰਬਰ ਬਾਈ ਤੱਕ ਤੁਸੀਂ ਉਡੀਕਿਆ ਕਿ ਸਰਕਾਰ ਬਣ ਗਈ ਝਾੜੂ ਦੀ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਇਸੇ ਸਾਲ ਦੇ ਵਿੱਚ ਪੋਸਟਾਂ ਆ ਜਾਣਗੀਆਂ। ਇਕੱਤੀ ਦਸੰਬਰ ਲੰਘ ਗਿਆ ਦੋ ਹਜ਼ਾਰ ਬਾਈ ਦਾ, ਨਹੀਂ ਆਈਆਂ। ਫੇਰ ਬਹੁਤ ਲਾਰੇ ਮਿਲੇ, ਭਰਤੀ ਕੈਲੰਡਰ ਲਾਗੂ ਹੋ ਜਾਣਾ ਇੱਕ ਅਪ੍ਰੈਲ ਤੱਕ, ਸਾਰਾ ਕੰਮ ਪ੍ਰੋਸੈਸ ਕੰਪਲੀਟ ਹੋ ਜਾਣਾ ਹੈ, ਸ਼ਾਇਦ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੱਕ ਆ ਜਾਣ, ਤੇਈ ਤੱਕ ਕੰਪਲੀਟ ਹੋ ਜੇ, ਉਹ ਵੀ ਨਹੀਂ ਹੋਇਆ। ਇਕੱਤੀ ਦਸੰਬਰ ਤੇਈ ਵੀ ਗਿਆ, ਇਕੱਤੀ ਦਸੰਬਰ ਚੌਵੀ ਵੀ ਗਿਆ, ਪੱਚੀ 'ਚ ਬੈਠੇ ਹੋ, ਜਾਨ ਕਿਨਾਰੇ ਹੈ, ਪੱਚੀ ਵਾਲਾ ਵੀ ਗਿਆ ਸਮਝੋ। ਅਤੇ ਤੁਸੀਂ ਬੜੇ ਮਹਾਨ ਲੋਕ ਹੋ, ਤੁਹਾਡੇ 'ਚ ਬਹੁਤ ਵੱਡਾ ਸਬਰ ਹੈ, ਬਹੁਤ ਤੁਸੀਂ ਇਸ ਗੱਲ 'ਤੇ ਸੰਯਮ ਰੱਖਿਆ ਹੋਇਆ ਕਿ ਬੈਠ ਕੇ ਆਪਾਂ ਉਡੀਕ ਕਰੀਏ, ਸਰਕਾਰ ਪੋਸਟਾਂ ਦੇ ਦੂਗੀ, ਸਰਕਾਰ ਉਮਰ ਹੱਦ ਛੋਟ ਦੇ ਦੂ, ਪਚਵੰਜਾ ਰੱਦ ਕਰ ਦੂ, ਮਾਸਟਰ ਕੇਡਰ, ਲੈਕਚਰਾਰ, ਸਹਾਇਕ ਪ੍ਰੋਫੈਸਰ ਜਾਂ ਮਲਟੀਪਰਪਜ਼ ਦੀਆਂ ਪੋਸਟਾਂ ਦੀ ਉਮਰ ਹੱਦ ਸਰਕਾਰ ਆਪਣੇ ਆਪ ਕਰ ਦੂ। ਬਹੁਤ ਤੁਹਾਡੇ 'ਚ ਇਸ ਗੱਲ ਦਾ ਧੀਰਜ ਹੈ, ਕਿਉਂਕਿ ਤੁਸੀਂ ਸੁਪਨੇ ਸੰਸਾਰ ਪੱਧਰ ਦੇ ਲੈ ਰਹੇ ਹੋ। ਬਹੁਤੇ ਦੇਸ਼ਾਂ 'ਚ, ਭਾਰਤ ਦੇ ਸੰਸਾਰ ਦੇ ਵਿੱਚ ਅਜਿਹਾ ਕੁਝ ਹੋ ਸਕਦਾ ਕਿ ਇੱਦਾਂ ਹੁੰਦਾ ਹੋਵੇ, ਸਰਕਾਰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੀ ਹੋਵੇ, ਜਿਹੜੇ ਚੋਣ ਵਾਅਦੇ ਕੀਤੇ ਹੈ ਉਹਨਾਂ ਨੂੰ ਪੂਰੇ ਕਰਦੀ ਹੋਵੇ। ਪਰ ਪੰਜਾਬ ਦੇ ਵਿੱਚ ਬਹੁਤ ਹਾਸੋਹੀਣੀ ਗੱਲ ਹੈ ਅਤੇ ਦੁੱਖ ਦੀ ਅਤੇ ਤਰਸ ਦੀ ਗੱਲ ਤੁਹਾਡੇ 'ਤੇ ਹੈ, ਜਿਹੜੇ ਬਹੁਤ ਸਿਰ ਸੁੱਟ ਕੇ ਲਗਾਤਾਰ ਲੱਗੇ ਹੋ, ਤਿਆਰੀਆਂ 'ਤੇ ਜ਼ੋਰ ਹੈ, ਕੋਚਿੰਗ ਸੈਂਟਰਾਂ ਦੇ ਵਿੱਚ, ਲਾਇਬ੍ਰੇਰੀਆਂ ਦੇ ਵਿੱਚ, ਕਿਤਾਬਾਂ ਦੇ ਵਿੱਚ, ਦਿਨ ਰਾਤ ਜਿੱਥੇ ਕਿਤੇ ਜਾਂਦੇ ਆਉਂਦੇ ਹੋ, ਕਿਤਾਬਾਂ ਨੂੰ ਰੱਟੇ ਘੋਟ ਕੇ ਪੀ ਗਏ ਸਾਰੀਆਂ ਕਿਤਾਬਾਂ। ਇੰਨੇ ਰੱਟੇ, ਇੰਨੇ ਰੱਟੇ ਕਿ ਹੁਣ ਤਾਂ ਜੇ ਪੇਪਰ ਆ ਜੇ ਡੇਢ ਸੌ ਚੋਂ ਡੇਢ ਸੌ ਲੈ ਜੂਗੇ। ਪਰ ਬਾਬੇ ਨਾਨਕ ਵਾਲਾ ਫਲਸਫਾ ਕਿੱਥੇ ਹੈ? ਇਕੱਲੇ ਤੁਸੀਂ ਲੱਗੋਗੇ, ਜਿਹੜੇ ਦੂਜੇ ਭੈਣ ਭਰਾ ਤੁਹਾਡੇ, ਉਹਨਾਂ ਦਾ ਕੀ ਬਣੂਗਾ? ਉਹਨਾਂ ਦੇ ਰੁਜ਼ਗਾਰ ਦੀ ਲੋੜ ਨਹੀਂ ਹੈ ਤੁਹਾਨੂੰ। ਭੁੱਲ ਗਏ ਤੁਸੀਂ ਕਰਤਾਰ ਸਰਾਭੇ ਵਰਗਿਆਂ ਨੂੰ, ਵੱਡੇ ਛੋਟੇ ਸਾਹਿਬਜ਼ਾਦਿਆਂ ਨੂੰ, ਨਿੱਜ ਤੱਕ ਕਿ ਸਿਰਫ ਸਾਡਾ ਮਸਲਾ ਹੱਲ ਕਿਵੇਂ ਹੋ ਜੇ। ਪਰ ਬੋਲੀਏ ਨਾ, ਸਾਊ ਪੁੱਤ ਬਣ ਜਾਈਏ, ਘਰਾਂ 'ਚ ਬੈਠ ਜਾਈਏ ਆਰਾਮ ਦੇ ਨਾਲ, ਕਿਸੇ ਨੂੰ ਪਤਾ ਵੀ ਨਾ ਲੱਗੇ ਕਿ ਤੁਹਾਡੀ ਕੋਈ ਪੋਸਟ ਤੋਂ ਪਤਾ ਲੱਗ ਜੇ ਕਿ ਤੁਸੀਂ ਬੇਰੁਜ਼ਗਾਰ ਹੋ, ਤੁਸੀਂ ਰੁਜ਼ਗਾਰ ਲਈ ਲੋੜਵੰਦ ਹੋ। ਕਿਉਂਕਿ ਜੇਕਰ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਕੋਈ ਅਜਿਹੀ ਸਰਗਰਮੀ ਕਰੋਗੇ ਤਾਂ ਕੁਦਰਤੀ ਹੈ ਕਿ ਤੁਹਾਡੇ ਨਾਲ ਸੰਪਰਕ ਲੱਗਣ ਵਾਲੇ ਹੋਰਨਾਂ ਨੂੰ ਵੀ ਇਹ ਰੱਖਣ ਵਾਲੇ ਹੋਰਨਾਂ ਨੂੰ ਵੀ ਇਹ ਗੱਲ ਪਤਾ ਲੱਗੂ। ਇਹੀ ਵਹਿਮ ਦੇ ਵਿੱਚ ਤੁਹਾਡੇ ਨਾਲ ਉਹ ਸੰਪਰਕ ਰੱਖਣ ਵਾਲੇ ਬੈਠੇ ਹੈ। ਤਾਂ ਸਾਰਾ ਵਹਿਮ ਇੱਕ ਦੂਜੇ ਤੇ ਪਲ ਰਿਹਾ ਅਤੇ ਆਪਣੇ ਹੱਕਾਂ ਲਈ ਤੁਸੀਂ ਜ਼ਬਾਨ ਬੰਦ ਕੀਤੀ ਹੋਈ ਹੈ, ਅਤੇ ਜ਼ਬਾਨ ਬੰਦ ਕੀਤੀ ਹੈ ਸਰਕਾਰ ਨੇ, ਆਪਣਾ ਖਜ਼ਾਨਾ ਬੰਦ ਕੀਤਾ ਹੈ ਅਤੇ ਸਰਕਾਰ ਨੇ ਆਪਣੇ ਹੱਥ ਬੰਦ ਕੀਤੇ ਹੋਏ ਹੈ ਕਿ ਤੁਹਾਨੂੰ ਪੋਸਟਾਂ ਨਹੀਂ ਦੇ ਰਹੀ, ਰੁਜ਼ਗਾਰ ਨਹੀਂ ਦੇ ਰਹੀ, ਮੀਟਿੰਗਾਂ ਨਹੀਂ ਕਰ ਰਹੀ। ਜੇ ਕਰ ਰਹੀ ਹੈ, ਇੱਕ ਮੀਟਿੰਗ ਹੋਈ, ਕੁਝ ਮੰਗਾਂ 'ਤੇ ਗੱਲ ਹੋਈ, ਅਗਲੀ ਮੀਟਿੰਗ 'ਚ ਵੇਖਾਂਗੇ, ਅਗਲੀ ਮੀਟਿੰਗ ਫਿਰ ਤਿੰਨ ਚਾਰ ਮਹੀਨਿਆਂ 'ਤੇ ਜਾਂਦੀ ਹੈ, ਰੱਦ ਹੁੰਦੀਆਂ ਨੇ ਲਗਾਤਾਰ ਮੀਟਿੰਗਾਂ, ਉਦੋਂ ਤੱਕ ਕੋਈ ਨਾ ਕੋਈ ਅਧਿਕਾਰੀ ਉਸ ਮੀਟਿੰਗ ਦੇ ਵਿੱਚ ਨਹੀਂ ਆਉਂਦਾ, ਫਿਰ ਜ਼ੀਰੋ ਤੋਂ ਗੱਲ ਚੱਲਦੀ ਹੈ। ਤਾਂ ਜੇ ਸਾਢੇ ਤਿੰਨ ਸਾਲਾਂ ਦੇ ਵਿੱਚ ਮੀਟਿੰਗਾਂ 'ਚੋਂ ਕੋਈ ਹੱਲ ਨਿਕਲੇ ਤਾਂ ਤੁਸੀਂ ਦੱਸ ਦਿਓ। ਮੀਟਿੰਗਾਂ 'ਚੋਂ ਹੱਲ ਉਦੋਂ ਨਿਕਲੂਗਾ ਜਦੋਂ ਤੁਹਾਡੇ ਧਰਨਿਆਂ 'ਤੇ ਗਿਣਤੀ ਹੋਊ, ਜਦੋਂ ਤੁਹਾਡੇ ਧਰਨਿਆਂ ਦਾ ਇਕੱਠ ਹੋਊਗਾ, ਜਦੋਂ ਤੁਹਾਡੇ ਧਰਨਿਆਂ ਨੇ ਸਰਕਾਰ ਦੀ ਧਰਨ ਹਿਲਾਤੀ ਤਾਂ ਮੀਟਿੰਗਾਂ 'ਚ ਹੱਲ ਹੋਊ, ਤਾਂ ਮੀਟਿੰਗਾਂ 'ਚ ਬੈਠੂ ਮੰਤਰੀ ਬੈਠੂਗਾ, ਵਿੱਤ ਮੰਤਰੀ ਬੈਠੂਗਾ, ਮੁੱਖ ਮੰਤਰੀ ਵੀ ਬੈਠੂਗਾ। ਤਾਂ ਹੁਣ ਸਿਰਫ ਸੋਸ਼ਲ ਮੀਡੀਆ ਦੇ ਵਿੱਚ, ਸੂਬੇ ਦੇ ਵਿੱਚ, ਰਾਸ਼ਟਰੀ ਪੱਧਰ 'ਤੇ, ਅੰਤਰਰਾਸ਼ਟਰੀ ਪੱਧਰ 'ਤੇ, ਆਪਣੇ ਫੇਸਬੁੱਕ ਅਕਾਊਂਟਸ ਦੇ ਉੱਤੇ, ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਸਰਕਾਰ ਮੰਤਰੀ ਸਿਰਫ ਤੁਹਾਡੀਆਂ ਫੋਟੋਆਂ ਵਾਇਰਲ ਕਰਦੇ ਆ, ਸ਼ੇਅਰ ਕਰਦੇ ਆ, ਦੂਜੇ ਲੋਕਾਂ ਨੂੰ ਇਸ ਗੱਲ ਦਾ ਜਿਹੜਾ ਛਲਾਵਾ ਦੇਣ ਵਾਸਤੇ, ਉਹ ਵਹਿਮ ਬਰਕਰਾਰ ਰੱਖਣ ਵਾਸਤੇ ਕਿ ਦੇਖੋ ਜੀ ਸਰਕਾਰ ਮੀਟਿੰਗਾਂ ਕਰ ਰਹੀ ਹੈ ਅਤੇ ਮੀਟਿੰਗਾਂ ਦੇ ਵਿੱਚ ਹੱਲ ਕੀ ਹੋਇਆ। ਤੁਸੀਂ ਜਿਹੜੇ ਇਸ ਵੀਡੀਓ ਨੂੰ ਵੇਖੋਗੇ ਦੱਸ ਦਿਓ ਤੁਹਾਡਾ ਕੋਈ ਮਸਲਾ ਹੱਲ ਹੋਇਆ ਹੋਵੇ। ਸਗੋਂ ਹੱਲ ਹੋਏ ਮਸਲੇ ਮੁੜ ਉਲਝਾਏ ਹੈ। ਗਿਆਰਾਂ ਅਠਵੰਜਾ ਦਾ ਤੁਹਾਡੇ ਸਾਹਮਣੇ ਹੈ, ਤਿੰਨ ਸੌ ਤਰਤਾਲੀ ਤੁਹਾਡੇ ਸਾਹਮਣੇ ਹੈ, ਛੇ ਸੌ ਛਿਆਲੀ ਪੀ ਟੀ I ਤੁਹਾਡੇ ਸਾਹਮਣੇ ਹੈ, ਦੋ ਹਜ਼ਾਰ ਪੀ ਟੀ I ਤੁਹਾਡੇ ਸਾਹਮਣੇ ਹੈ, ਸਪੈਸ਼ਲ ਐਜੂਕੇਟਰ ਵਾਲਾ ਤੁਹਾਡੇ ਸਾਹਮਣੇ ਹੈ, ਹੋਰ ਅਨੇਕਾਂ ਭਰਤੀਆਂ ਤੁਹਾਡੇ ਸਾਹਮਣੇ ਹੈ ਕਿ ਉਹ ਭਰਤੀਆਂ ਰੱਦ ਕਰਤੀਆਂ। ਪਰ ਸ਼ਬਦ ਬੜੇ ਵਧੀਆ ਵਰਤੇ ਜਾ ਰਹੇ ਹੈ। ਫਿਲਹਾਲ ਇਹਨਾਂ ਪੋਸਟਾਂ ਨੂੰ ਰੋਕਿਆ ਜਾਂਦਾ ਹੈ, ਰੱਦ ਨਹੀਂ ਕਿਹਾ ਜਾਂਦਾ ਕਿ ਭਰਤੀ ਰੱਦ ਕਰ ਦਿੱਤੀ। ਇਹੀ ਕੁਝ ਤੁਹਾਡੇ ਨਵੀਂ ਭਰਤੀ ਨਾਲ ਹੋ ਰਿਹਾ ਹੈ। ਸਾਢੇ ਤਿੰਨ ਸਾਲਾਂ ਦੇ ਵਿੱਚ ਭਰਤੀ ਕੈਲੰਡਰ ਲਾਗੂ ਕਰਨ ਵਾਲੀ ਸਰਕਾਰ ਨੇ ਇੱਕ ਵੀ ਪੋਸਟ ਨਹੀਂ ਦਿੱਤੀ, ਤੇ ਤੁਸੀਂ ਕਦੇ ਆਪਣੇ ਸਬਜੈਕਟ ਦੀ ਤਿਆਰੀ ਤੇ ਜ਼ੋਰ ਲਾਉਂਦੇ ਹੋ, ਕਦੇ ਤੁਹਾਨੂੰ ਲੱਗਦਾ ਨੰਬਰ ਘੱਟ ਹੈ, ਨੰਬਰ ਵਧਾ ਲਈਏ, ਨਾਲ ਕੋਈ ਐਮ ਏ ਕਰ ਲਈਏ, ਕੋਈ ਨੈਟ ਹੀ ਕਰ ਲਈਏ, ਕੋਈ M Phil P H D ਕਰ ਲਈਏ, ਸ਼ਾਇਦ ਉੱਧਰ ਮਿਲ ਜੇ, ਨਹੀਂ ਹੋਰ ਤਾਂ ਈ ਟੀ ਟੀ ਕਰ ਲਈਏ, ਸ਼ਾਇਦ ਉੱਧਰ ਪੋਸਟਾਂ ਆ ਜਾਣ, ਐਨ ਟੀ ਟੀ ਵੇਖ ਲਈਏ, ਤਰਾਸੀ ਤਰਾਨਵੇਂ ਪੈਂਡਿੰਗ ਪਈਆਂ ਕੀ ਆ ਉਹ ਆ ਜਾਣ, ਜਿਹੜੀਆਂ ਸਰਕਾਰ ਨੇ ਅਜੇ ਤੱਕ ਨਹੀਂ ਦਿੱਤੀਆਂ। ਤਾਂ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਹੋਰ ਹੱਥ ਮਾਰਦੇ ਹੋ। ਜਿੱਧਰ ਹੱਥ ਮਾਰਨਾ ਉੱਧਰ ਨਹੀਂ ਮਾਰਦੇ, ਕਿਉਂਕਿ ਤੁਸੀਂ ਹੱਥ ਫੈਲਾਉਣ ਦੀ ਆਦਤ ਪਾਈ ਹੈ, ਮੁੱਕੇ ਤਾਣਨ ਦੀ ਆਦਤ ਨਹੀਂ ਪਾਈ, ਹੱਥ ਜੋੜਨ ਦੀ ਪਾਈ ਹੈ, ਹਾਕਮ ਦੀ ਸੰਘੀ ਮਰੋੜਨ ਦੀ ਆਦਤ ਆਪਾਂ ਨਹੀਂ ਪਾਈ ਸਾਰਿਆਂ ਨੇ। ਅਜੇ ਵੀ ਵਕਤ ਹੈ, ਉੱਠ ਖੜੋ, ਜਾਗ ਪਵੋ। ਦੀਵਾਲੀ ਲੰਘ ਕੇ ਗਈ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਦਾ ਇਤਿਹਾਸ ਵੇਖਿਆ ਕਿ ਦੂਜੇ ਰਾਜਿਆਂ ਨੂੰ ਵੀ ਨਾਲ ਰਿਹਾਅ ਕਰਵਾਇਆ, ਤੇ ਤੁਸੀਂ ਸਿਰਫ ਨਿੱਜ ਤੱਕ ਕਿ ਸਾਡੀਆਂ ਪੋਸਟਾਂ ਆ ਜਾਣ, ਸਾਡੇ ਸਬਜੈਕਟ ਦੀਆਂ ਆ ਜਾਣ, ਸ਼ਾਇਦ ਫਲਾਨੀ ਮੰਗ ਕਰਕੇ ਸਾਡੀਆਂ ਪੋਸਟਾਂ ਪੈਂਡਿੰਗ ਪਈਆਂ ਨੇ, ਜਿਵੇਂ ਕਿਹਾ ਜਾਂਦਾ ਕਿ ਕਿਰਪਾ ਅੜੀ ਪਈ ਹੈ, ਸ਼ਾਇਦ ਇਸ ਕਰਕੇ ਹੈ। ਸਾਥੀਓ, ਮੀਟਿੰਗਾਂ ਲਗਾਤਾਰ ਰੱਦ ਨੇ, ਭਾਵੇਂ ਛੋਟੇ-ਮੋਟੇ ਐਕਸ਼ਨ ਕੀਤੇ ਆ ਤੁਸੀਂ, ਪਰੰਤੂ ਵੱਡੇ ਹੰਭਲੇ ਮਾਰਨ ਦੀ ਲੋੜ ਹੈ। ਅਜੇ ਵੀ ਮੌਕਾ ਹੈ। ਬੇਰੁਜ਼ਗਾਰ ਸਾਂਝਾ ਮੋਰਚਾ, ਜਿਹਦੇ ਵਿੱਚ ਬੀਐਡ ਯੂਨੀਅਨ ਬੀਐਡ ਦੀਆਂ ਸਾਰੀਆਂ ਮੰਗਾਂ ਵਾਸਤੇ, ਜਿਹਦੇ ਵਿੱਚ art and craft union art and craft ਦੀਆਂ ਮੰਗਾਂ ਵਾਸਤੇ, ਮਲਟੀਪਰਪਜ਼ ਯੂਨੀਅਨ ਓਵਰੇਜ ਦੀ ਮੰਗ ਵਾਸਤੇ, ਪਚਵੰਜਾ ਦੀ ਵਾਸਤੇ ਪੂਰਾ ਮੋਰਚਾ ਸਰਗਰਮ ਹੈ, ਆਪਣੇ ਵਿੱਤ ਆਪਣੀ ਸਮਰੱਥਾ ਅਨੁਸਾਰ ਯਤਨਸ਼ੀਲ ਹੈ, ਪਰੰਤੂ ਤੁਹਾਡੇ ਸਹਿਯੋਗ ਦੀ ਘਾਟ ਕਾਰਨ ਉਸ ਰੂਪ ਦੇ ਵਿੱਚ ਸਰਕਾਰ ਨੂੰ ਮਜਬੂਰ ਨਹੀਂ ਕੀਤਾ ਜਾ ਰਿਹਾ ਜਾ ਸਕਿਆ। ਆਓ ਆਪਾਂ ਰਲ ਕੇ ਆਉਂਦੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹੰਭਲਾ ਮਾਰੀਏ, ਸਰਕਾਰ ਨੂੰ ਮਜਬੂਰ ਕਰੀਏ ਤੁਹਾਡੀਆਂ ਮੰਗਾਂ ਵਾਸਤੇ, ਤੁਹਾਡੀਆਂ ਪੋਸਟਾਂ ਵਾਸਤੇ। ਉਮੀਦ ਹੈ ਤੁਸੀਂ ਸਹਿਯੋਗ ਕਰੋਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।